ਘਾਰਾ ਹੈ। ਸਤਾਰਾਂ ਸੌ ਬਾਹਠ ਨੂੰ ਪੈਂਤੀ ਹਜ਼ਾਰ ਦੇ ਕਰੀਬ ਸਿੱਖ ਸ਼ਹੀਦ ਕੀਤੇ ਗਏ ਸਨ। ਛੋਟਾ ਘੱਲੂਘਾਰਾ ਸਤਾਰਾਂ ਸੌ ਛਿਆਲੀ ਦਾ ਹੈ, ਜੋ ਕਾਹਨੂੰਵਾਨ ਦੇ ਛੰਭ ਵਿੱਚ ਗੁਰਦਾਸਪੁਰ ਨੇੜੇ ਦਸ ਹਜ਼ਾਰ ਸਿੱਖ ਸ਼ਹੀਦ ਹੋਇਆ। ਔਰ ਅੱਜ ਇੱਕ ਬਹੁਤ ਵੱਡੇ ਪਵਿੱਤਰ ਮਹਾਂਪੁਰਖ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੋਲਾਂ ਰਾਗਾਂ ਵਿੱਚ ਚਾਲੀ ਸ਼ਬਦ ਦਰਜ ਨੇ। ਉਹ ਨੇ ਸਨਮਾਨਯੋਗ ਭਗਤ ਰਵਿਦਾਸ ਜੀ ਮਹਾਰਾਜ। ਔਰ ਕੱਲ ਦਸ ਫਰਵਰੀ ਨੂੰ ਸਿੱਖ ਰਾਜ ਦਾ ਆਖਰੀ ਥੰਮ ਡਿੱਗਾ। ਉਸ ਤੋਂ ਬਾਅਦ ਸਿੱਖ ਅੰਗਰੇਜ਼ਾਂ ਦੇ ਗੁਲਾਮ ਹੋਏ, ਸਿੱਖ ਰਾਜ ਅੰਗਰੇਜ਼ਾਂ ਨੇ ਹਥਿਆ ਲਿਆ। ਕੱਲ ਸ਼ਹੀਦ ਹੋਇਆ ਹੈ ਦਸ ਫਰਵਰੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਸਭਰਾਵਾਂ ਦੇ ਜੰਗ ਵਿੱਚ। ਆਓ, ਮੈਂ ਸਿਰਫ ਭਗਤ ਜੀ ਦੇ ਸੰਬੰਧੀ ਕੁਝ ਬੇਨਤੀਆਂ ਕਰਕੇ ਜਾਣੀਆਂ ਚਾਹਨਾ।
ਜਿਹੜੀ ਵੀਡੀਓ ਉਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਬੋਲੀ ਆ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਸ ਦਿਨ ਪ੍ਰਕਾਸ਼ ਪੁਰਬ ਸੀ, ਕਿਸੇ ਪਿੰਡ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਕੀਤਾ ਤੇ ਉੱਥੇ ਇਹ ਇਤਿਹਾਸ ਬੋਲਿਆ ਹੋਇਆ। ਇਹ ਤੁਸੀਂ ਯਾਦ ਰੱਖਣਾ ਆ, ਸਤਾਰਾਂ ਸੌ ਬਾਹਠ, ਜਿੱਦਾਂ ਜਿੱਦਾਂ ਭਾਈ ਪਿੰਦਰਪਾਲ ਨੇ ਬੋਲੀ ਜਾਣਾ, ਤੁਸੀਂ ਆਪਣੇ ਦਿਮਾਗ 'ਚ ਰੱਖਣਾ ਆ। ਔਰ ਅਖੀਰ ਜਿਹੜਾ ਇਹ ਇਤਿਹਾਸ ਨੂੰ ਪੂਰਾ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਉੱਤੇ ਲਿਆ ਕੇ, ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਤਿਹਾਸ ਦੱਸਿਆ ਆ, ਹਨਾ, ਕਿ ਗੁਰੂ ਗੁ- ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ ਕਿਹੜੇ ਭਗਤ ਤੋਂ ਚਾਲੂ ਹੋਈ ਆ, ਕਿਹੜੇ ਭਗਤ ਤੋਂ ਇਹ ਆਤਮਿਕ ਗਿਆਨ ਆਇਆ, ਉਹ ਭਾਈ ਪਿੰਦਰਪਾਲ ਜੀ ਦੱਸ ਰਹੇ ਆ। ਇਹਨੂੰ ਧਿਆਨ ਦੇ ਨਾਲ ਸੁਣੋ ਤੇ ਫਿਰ ਆਪਾਂ ਜਿੰਨੇ ਵੀ ਜਿੰਨੀਆਂ ਵੀ ਡੇਟਾ ਦੱਸੀਆਂ ਨੇ ਇਹਨਾਂ ਨੇ, ਇਹਨਾਂ ਡੇਟਾ ਨੂੰ ਇਹਨਾਂ ਡੇਟਾ ਨੂੰ ਭਾਈ ਪਿੰਦਰਪਾਲ ਜੀ ਦੇ ਬੋਲੇ ਹੋਈ ਕਥਾ ਜਿਹੜੀ ਆ, ਭਾਈ ਪਿੰਦਰਪਾਲ ਜੀ ਨੂੰ ਪੁੱਛਾਂਗੇ ਕਿ ਤੁਹਾਨੂੰ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਜਿਹੜੀ ਕਥਾ ਕਿਹਨੇ ਲਿਖ ਕੇ ਦਿੱਤੀ ਸੀ, ਇਹ ਜਿਹੜੀਆਂ ਡੇਟਾ ਆ ਇਹਨਾਂ ਦੇ ਮੂਹਰੇ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਕਿਉਂ ਤੁਸੀਂ ਬੋਲੀ, ਉਹੋ ਹੀ ਦਿਨ ਕਿਉਂ ਚੁਣਿਆ, ਅੱਗੇ ਪਿੱਛੇ ਕਿਉਂ ਨਹੀਂ ਚੁਣਿਆ? ਇਹ ਭਾਈ ਪਿੰਦਰਪਾਲ ਜੀ ਨੂੰ ਆਪਾਂ ਸਵਾਲ ਕਰਾਂਗੇ। ਜਾਂ ਤਾਂ ਫਿਰ ਪਿੰਦਰ ਭਾਈ ਪਿੰਦਰਪਾਲ ਜੀ ਜਵਾਬ ਦੇਣਗੇ, ਜਾਂ ਫਿਰ ਜਿਨ੍ਹਾਂ ਨੇ ਇਹਨਾਂ ਨੂੰ ਕਥਾ ਲੈ ਕੇ ਦਿੱਤੀ ਆ, ਜਿਨ੍ਹਾਂ ਨੇ ਸਵਾਲ ਲਿਖ ਕੇ ਦਿੱਤੇ ਆ, ਜਾਂ ਫਿਰ ਉਹ ਜਵਾਬ ਦੇਣਗੇ। ਠੀਕ ਹੈ ਸਾਧ ਸੰਗਤ ਜੀ, ਆ ਸਰਵਣ ਕਰੋ। ਭਾਈ ਪਿੰਦਰਪਾਲ ਜੀ ਕਹਿੰਦਾ ਦਿਮਾਗ 'ਚ ਰੱਖਿਓ, ਆਉਣ ਵਾਲੇ ਤਿੰਨ ਤੋਂ ਚਾਰ ਦਿਨ, ਚਾਰ ਤੋਂ ਪੰਜ ਹੋ ਸਕਦੇ, ਜ਼ਿਆਦਾ ਨਹੀਂ। ਪੰਜ ਦਿਨ ਦੇ ਵਿੱਚ ਵਿੱਚ ਆਪ ਜੀ ਨੂੰ, ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਆਪ ਜੀ ਨੂੰ ਪੂਰੀ ਵੀਡੀਓ ਸੁਣਾਈ ਜਾਊਗੀ ਔਰ ਉਹਨਾਂ ਦੇ ਜਿਹੜੇ ਜਿਹੜੀਆਂ ਡੇਟਾ ਨੇ ਉਹਨਾਂ ਦੇ ਤੱਤ ਦੱਸੇ ਜਾਣਗੇ ਕਿ ਇਹ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਬ੍ਰਾਹਮਣ ਆ ਭਗਤਾਂ ਦੀ ਵਿਚਾਰਧਾਰਾ ਨੂੰ, ਚੂੜੇ ਚਮਾਰਾਂ ਦੀ ਵਿਚਾਰਧਾਰਾ ਨੂੰ, ਜੁਲਾਹੇ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਛੀਂਬੇ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਬਾਲਮੀਕ ਦੀ ਬਾਲਮੀਕੀਆਂ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਰਵਿਦਾਸ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਸਮਝਾ ਰਹੇ, ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਨੌਵੇਂ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਕਿੱਦਾਂ ਖਤਮ ਕਰਾ ਰਹੇ ਧਿਆਨ ਰੱਖਣੀ ਆ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨਾਲ ਗੱਲਾਂ ਕਲੀਅਰ ਕੀਤੀਆਂ ਜਾਣਗੀਆਂ। ਤਿੰਨ ਤੋਂ ਚਾਰ ਦਿਨ, ਜਦੋਂ ਮੈਂ ਹੁਣ ਵੀਡੀਓ ਚਾੜ ਦੇਣੀ ਹੈ, ਜਦੋਂ ਤਿੰਨ ਤੋਂ ਚਾਰ ਦਿਨ ਵੇਟ ਕਰੋ। ਧੰਨਵਾਦ ਜੀ।